ਸਤਿ ਸ੍ਰੀ ਅਕਾਲ ਦੋਸਤੋ, ਦੇਸੀ ਮੁਰਗੀ ਪਾਲਣ, ਜੋ ਕਿ ਦੇਸੀ ਮੁਰਗੀ ਪਾਲਣ ਦੇ ਨਵੇਂ ਵਿਸ਼ੇ ਬਾਰੇ ਦੱਸਿਆ ਜਾਵੇਗਾ, ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਹੋਰ ਨਵੀਆਂ ਤੋਂ ਨਵੀਆਂ ਮੁਰਗੀ ਪਾਲਣ ਦੀਆਂ ਵੀਡੀਓ ਮਿਲਦੀਆਂ ਰਹਿਣ। ਤਾਂ ਵੀਡੀਓ ਨੂੰ ਸਕਿਪ ਨਾ ਕਰਿਓ, ਪੂਰਾ ਦੇਖਿਆ ਕਰੋ, ਤਾਂ ਜੋ ਸਮਝ ਆ ਸਕੇ ਕਿ ਕਿੱਦਾਂ ਮੁਰਗੀ ਪਾਲੀ ਜਾਂਦੀ ਹੈ। ਤਾਂ ਦੇਸੀ ਮੁਰਗੀ ਨੂੰ ਦੇਸੀ ਤਰੀਕੇ ਨਾਲ ਕਿਹੜੀ ਖੁਰਾਕ ਦੇਣੀ ਹੈ, ਤਾਂ ਇਸ ਵੀਡੀਓ 'ਚ ਦੱਸਿਆ ਜਾਵੇਗਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤਾਂ ਬਾਹਰ ਖੁੱਲ੍ਹੇ ਵਿੱਚ ਮੁਰਗੀਆਂ ਪਾਲਣ ਨਾਲ ਬਹੁਤ ਹੀ ਲਾਭਕਾਰੀ ਹੁੰਦਾ ਹੈ, ਕਿਉਂਕਿ ਦੇਸੀ ਮੁਰਗੀ ਨੂੰ ਖੁਰਾਕ ਵਜੋਂ ਜਿਵੇਂ ਤੁਹਾਨੂੰ ਦਿਖਾਉਂਦੇ ਹਾਂ, ਇੱਧਰ ਬੀਜੀ ਸੀ ਤੋਰੀਏ ਦਾ ਸਾਗ, ਪਾਲਕ ਵਗੈਰਾ। ਤਾਂ ਇੱਧਰ ਦੇਖੋ, ਸਰ੍ਹੋਂ 'ਚ ਮੁਰਗੀਆਂ ਖਾ ਰਹੀਆਂ ਹਨ, ਸਾਗ ਸਾਗ ਵਗੈਰਾ ਖਾ ਰਹੀਆਂ ਹਨ। ਤਾਂ ਪਾਲਕ ਅਤੇ ਬਰਸੇਮ ਦੇ ਪੱਠੇ ਵੀ ਮੁਰਗੀਆਂ ਨੂੰ ਦਿੰਦੇ ਰਹੋ। ਤਾਂ ਹੋਰ ਜਿਹੜੀਆਂ ਸਬਜ਼ੀਆਂ ਜਿਵੇਂ ਬੰਦ ਗੋਭੀ ਜਾਂ ਗਲੀ ਸੜੀ ਸਬਜ਼ੀਆਂ, ਜਿਵੇਂ ਪਿਆਜ਼ ਦੇ ਛਿਲਕੇ, ਲਸਣ ਦੇ ਛਿਲਕੇ, ਤਾਂ ਜਿਵੇਂ ਬਰਸੇਮ ਦੇ ਪੱਠੇ, ਤਾਂ ਹੋਰ ਜਿਹੜਾ ਵੀ ਘਰ 'ਚ ਦਾਣਾ ਕਣੀ ਹੁੰਦਾ ਹੈ, ਤਾਂ ਮੁਰਗੀਆਂ ਨੂੰ ਦਿੰਦੇ ਰਹੋ। ਤਾਂ ਮੁਰਗੀਆਂ ਦੇਸੀ ਤਰੀਕੇ ਨਾਲ ਪਲਣਗੀਆਂ ਅਤੇ ਦੇਸੀ ਤਰੀਕੇ 'ਚ ਦੇਸੀ ਮੁਰਗੀਆਂ ਰਹਿਣਾ ਪਸੰਦ ਕਰਦੀਆਂ ਹਨ। ਤਾਂ ਜਿਵੇਂ ਕਈ ਮੱਝਾਂ ਦੀ ਹਾਲੀ ਵਗੈਰਾ ਹੁੰਦੀ ਹੈ, ਤਾਂ ਉਹੀ ਫਾਰਮ ਦੇ ਅੰਦਰ ਜਿੱਥੇ ਮੁਰਗੀਆਂ ਪਾਲਣੀਆਂ ਹਨ ਜਾਂ ਜਿੱਥੇ ਮੁਰਗੀਆਂ ਛੱਡਦੀਆਂ ਹਨ, ਤਾਂ ਢਿੱਗ ਲਗਾ ਦਿਓ, ਤਾਂ ਮੁਰਗੀਆਂ ਆਪਣੇ ਆਪ ਹੀ, ਜਿਵੇਂ ਦੇਖੋ ਇੱਧਰ ਆਲੀ ਵਗੈਰਾ ਸੱਟੀ ਹੋਈ ਹੈ, ਤਾਂ ਇਹ ਪੈਰਾਂ ਨਾਲ ਪਿੱਛੇ ਪਿੱਛੇ ਢਾਣਗੀਆਂ ਅਤੇ ਇਹਦੇ ਵਿੱਚੋਂ ਆਪਣੀ ਖੁਰਾਕ ਲੱਭਣਗੀਆਂ। ਤਾਂ ਮੁਰਗੀਆਂ ਤੰਦਰੁਸਤ ਰਹਿਣਗੀਆਂ ਅਤੇ ਆਪਣਾ ਪੇਟ ਪਾਲਣਗੀਆਂ।
ਤਾਂ ਇੱਦਾਂ ਤਰ੍ਹਾਂ ਦੀ ਖੁਰਾਕ ਮੁਰਗੀ ਨੂੰ ਦਿੰਦੇ ਰਹੋ ਤਾਂ ਜੋ ਮੁਰਗੀ ਨੂੰ ਕੋਈ ਵੀ ਬਿਮਾਰੀ ਨਾ ਲੱਗੇ, ਤਾਂ ਦੇਸੀ ਤਰੀਕੇ ਨਾਲ ਹੀ ਮੁਰਗੀ ਰਵੇ। ਤਾਂ ਇਹਨਾਂ ਗੱਲਾਂ ਦਾ ਖਾਸ ਧਿਆਨ ਦਿਓ, ਤਾਂ ਹੀ ਦੇਸੀ ਤਰੀਕੇ ਨਾਲ ਮੁਰਗੀ ਤੋਂ ਆਇਆ ਆਂਡਾ ਬਹੁਤ ਹੀ ਤਾਕਤਹੀਨ ਹੋਵੇਗਾ ਅਤੇ ਕਈ ਬਿਮਾਰੀਆਂ 'ਤੇ ਵੀ ਆਂਡਾ ਕੰਟਰੋਲ ਕਰੇਗਾ। ਤਾਂ ਜਿਵੇਂ ਕਈ ਦੇਸੀ ਮੁਰਗੀ ਦਾ ਪਿਓਰ ਦੇਸੀ ਆਂਡਾ ਵੱਧ ਰੇਟ ਵਿੱਚ ਹੀ ਮਰੀਜ਼ ਲੈ ਲੈਂਦੇ ਹਨ। ਜਿਵੇਂ ਕਈ ਮਰੀਜ਼ ਹੁੰਦੇ ਹਨ ਲੱਤਾਂ ਬਾਹਾਂ ਦੇ ਟੁੱਟੇ ਮਰੀਜ਼, ਤਾਂ ਉਹ ਵੀ ਆਂਡਾ ਦੇਸੀ ਖਾਣਾ ਪਸੰਦ ਕਰਦੇ ਹਨ। ਤਾਂ ਦੇਸੀ ਆਂਡੇ ਦੀ ਬਹੁਤ ਹੀ ਡਿਮਾਂਡ ਹੈ। ਜੇ ਵੀਹ ਪੱਚੀ ਰੁਪਏ ਰੇਟ ਭਰਨਾ ਹੋਵੇ ਤਾਂ ਗਾਹਕ ਹੱਸ ਕੇ ਆਂਡੇ ਦਾ ਰੇਟ ਭਰ ਦਿੰਦਾ ਹੈ, ਕਿਉਂਕਿ ਪਿਓਰ ਦੇਸੀ ਆਂਡਾ ਹੁੰਦਾ ਹੈ। ਤਾਂ ਇੰਨੀ ਹੀ ਵੀਡੀਓ ਜਾਣਕਾਰੀ ਦਿੰਦੇ ਹੋਏ ਧੰਨਵਾਦ। ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਹੋਰ ਮੁਰਗੀ ਪਾਲਣ ਵਾਲੇ ਪੁਰਾਣੇ ਜਾਂ ਨਵੇਂ ਵੀਰਾਂ ਨੂੰ ਪਤਾ ਚੱਲ ਸਕੇ।